ਹਾਂਜੀ, ਮੇਰਾ ਨਾਮ ਡਾਕਟਰ ਜਗਰੂਪ ਸਿੰਘ ਫਰੋਮ ਮਲੇਰਕੋਟਲਾ। ਅਸੀਂ ਅੱਜ ਇੱਕ ਡੈਮੋ ਕਰ ਰਹੇ ਹਾਂ ਪੇਸਟ ਦੀ। ਇਹ ਹੈਗੀ ਆ ਦੰਤ ਕਾਂਤੀ। ਇਹ ਆਪਾਂ ਇੱਕ ਕੌਲੀ 'ਚ ਪਾ ਲਈ ਅਤੇ ਇਹ ਪੇਸਟ ਹੈਗੀ ਆ ਜੋ ਸਾਡੀ ਫੈਮਿਲੀ ਕਰ ਰਹੀ ਆ ਮੋਦੀ ਕੇਅਰ ਦੀ, ਫਰੈਸ਼ ਮੂਮੈਂਟ। ਇਹ ਆਪਾਂ ਦੂਸਰੇ ਪਾਸੇ ਪਾ ਲਈ। ਇਹਦੇ ਵਿੱਚ ਆਪਾਂ ਪਾ ਰਹੇ ਹਾਂ ਤੇਜ਼ਾਬ HCl, ਜਿਹੜਾ ਆਮ ਘਰਾਂ 'ਚ ਯੂਜ ਹੁੰਦਾ। ਇਹਦੇ ਵਿੱਚ ਇੱਕ ਗੁਣ ਆ ਵੀ ਜਿਹੜੀ ਚੀਜ਼ 'ਚ ਪਾਵਾਂਗੇ, ਜੇ ਉਹਦੇ ਵਿੱਚ ਕੈਮੀਕਲ ਹੋਇਆ ਤਾਂ ਉਹਨੂੰ ਇਹ ਵੱਖ ਕਰ ਦੂ। ਇਹ ਦੇਖੋ ਜੀ, ਇੱਧਰ ਕੁਛ ਨਹੀਂ ਹੋਇਆ, ਲੇਕਿਨ ਇਹ ਰਿੱਝਣ ਲੱਗ ਗਿਆ। ਇਹ ਬਾਬਾ ਜੀ ਕਹਿੰਦੇ ਨੇ ਵੀ ਸਾਡੀ ਪੇਸਟ ਬਹੁਤ ਸ਼ੁੱਧ ਹੈ। ਆਪਾਂ ਕੋਲਗੇਟ ਦੀ ਵੀ ਕਰ ਰਹੇ ਹਾਂ ਡੈਮੋ। ਇਹ ਦੇਖੋ ਜੀ, ਇਹਦੇ ਵਿੱਚ ਵੀ ਕੈਮੀਕਲ ਹੈ।
ਬ੍ਰੈਡ ਪਿਆ।
ਇਹ ਹੈਗੇ ਆ ਰੈੱਡ ਡਾਬਰ ਵਾਲਿਆਂ ਦੀ, ਇਹਦੀ ਵੀ ਆਪਾਂ ਕਰ ਲੈਂਦੇ ਹਾਂ। ਦੇਖੋ ਜੀ, ਇਹਦੇ ਵਿੱਚ ਵੀ ਕੈਮੀਕਲ ਹੈ। ਇਹ ਪੇਸਟ ਆਪਾਂ ਸਵੇਰੇ ਕਰਦੇ ਹਾਂ ਅਤੇ ਕੁਰਲੀ ਕਰ ਲੈਂਦੇ ਹਾਂ, ਲੇਕਿਨ ਸਾਡੇ ਦੰਦਾਂ 'ਚ ਲੱਗੀ ਰਹਿ ਜਾਂਦੀ ਹੈ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਡੇ ਅੰਦਰ ਜਾਂਦੀ ਹੈ, ਸਾਡੇ ਅੰਦਰ ਵੀ ਤੇਜ਼ਾਬ ਬਣਦਾ, ਉਹਦੇ ਨਾਲ ਮਿਲ ਕੇ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਨਾੜਾਂ 'ਚ ਜਾ ਵੜਦੀਆਂ ਨੇ, ਉੱਥੇ ਬਿਮਾਰੀ ਖੜ੍ਹੀ ਕਰਦੀਆਂ ਨੇ। ਅੱਜ ਇਹੋ ਜਿਹੀਆਂ ਬਿਮਾਰੀਆਂ ਨੇ ਜਿਨ੍ਹਾਂ ਦਾ ਡਾਕਟਰਾਂ ਕੋਲ ਕੋਈ ਇਲਾਜ ਨਹੀਂ, ਉਹ ਸਿਰਫ ਸਾਡੇ ਖਾਣ ਪੀਣ ਨਾਲ ਹੀ ਹੋ ਰਹੀਆਂ ਨੇ। ਅਗਰ ਅਸੀਂ ਵਧੀਆ ਚੀਜ਼ਾਂ ਵਰਤੀਏ ਤਾਂ ਅਸੀਂ ਇਹਨਾਂ ਤੋਂ ਬਚ ਸਕਦੇ ਹਾਂ। ਔਰ ਨੰਬਰ 2 'ਤੇ ਆ ਜਾਂਦੇ ਆ ਰੇਟ ਦੀ ਗੱਲ। ਇਹ ਆਮ ਪੇਸਟਾਂ ਵੀ ਅਸੀਂ ਲੈਂਦੇ ਹਾਂ ਮਾਰਕੀਟ 'ਚੋਂ, ਕੋਈ 60, ਕੋਈ 65, ਕੋਈ 70, ਕੋਈ 75 ਰੁਪਏ ਦੀ ਆ, ਲੇਕਿਨ ਇਹ ਜਿਹੜੀ ਮੋਦੀ ਕੇਅਰ ਦੀ ਆ, ਇਹ ਵੀ 75 ਰੁਪਏ ਦੀ ਹੈ ਜੀ। ਪਰ ਅਗਰ ਅਸੀਂ ਇੱਕ ਆਧਾਰ ਕਾਰਡ ਇਹਦੇ 'ਚ ਦੇ ਦਈਏ ਤਾਂ ਇਹ ਸਾਨੂੰ 62 ਰੁਪਏ ਦੀ ਮਿਲੂ ਔਰ ਇਹਦੇ ਨਾਲ ਪੱਕਾ ਬਿੱਲ ਮਿਲੂਗਾ। ਨੰਬਰ 2 'ਤੇ ਇਹ ਪੇਸਟਾਂ ਅਸੀਂ ਲੈਂਦੇ ਹਾਂ, ਜੇ ਇਹਦੀ ਸਭ ਤੋਂ ਡੱਬੀ ਪਾਟ ਜੇ, ਅਸੀਂ ਵਾਪਸ ਕਰਨ ਜਾਈਏ, ਕੀ ਇਹ ਦੁਕਾਨਦਾਰ ਮੋੜ ਲੈਂਦਾ ਜੀ? ਨਹੀਂ ਮੋੜਦਾ। ਪਰ ਇਸ ਦੁਕਾਨ ਇਹ ਪੇਸਟ ਦੇ ਉੱਤੇ ਬਕਾਇਦਾ ਲਿਖਿਆ ਹੋਇਆ, MD ਸਾਹਿਬ ਦੇ ਸਾਈਨ ਨੇ। ਅਸੀਂ ਇਹਨੂੰ 25% ਵਰਤ ਕੇ ਅਗਰ ਨਹੀਂ ਪਸੰਦ ਆਉਂਦੀ ਸਾਡੇ, ਤਾਂ ਅਸੀਂ ਖੁੱਲ੍ਹਿਆ ਹੋਇਆ ਪ੍ਰੋਡਕਟ ਵਾਪਸ ਕਰ ਸਕਦੇ ਹਾਂ।
ਸਾਡੀ ਕੰਪਨੀ ਕੋਲੇ 400-450 ਪ੍ਰੋਡਕਟ ਆ। ਹਰੇਕ ਪ੍ਰੋਡਕਟ ਦੀ ਡੈਮੋ ਔਰ ਹਰੇਕ ਦੀ ਗਰੰਟੀ ਆ 25 ਦਿਨਾਂ ਦੀ। ਇੱਕ ਡੈਮੋ ਅਸੀਂ ਹੋਰ ਕਰਾਂਗੇ। ਇਹ ਹੈਗਾ ਜੀ ਲਾਇਜ਼ੋਲ, ਜਿਹੜਾ ਪੋਚੇ ਲਾਉਣ ਦੇ ਕੰਮ ਆਉਂਦਾ। ਸਾਨੂੰ TV ਦੇ ਉੱਤੇ ਮਸ਼ਹੂਰੀ ਦਿਖਾਈ ਜਾਂਦੀ ਆ ਵੀ ਪੋਚਾ ਲਾ ਕੇ ਸਾਰੇ ਜਰਮਜ ਮਾਰੇ ਜਾਂਦੇ ਨੇ, ਇੱਕ ਦੋ ਛੱਡ ਦਿੰਦੇ ਨੇ। ਇਹਦੇ 'ਤੇ ਬਕਾਇਦਾ ਲਿਖਿਆ ਵੀ ਹੁੰਦਾ 99.9% ਜਰਮਜ ਨੂੰ ਕਿੱਲ ਕਰਦੀ ਆ। ਪਰ ਇਹ ਕਰਦਾ ਜਾਂ ਨਹੀਂ ਕਰਦਾ, ਅਸੀਂ ਡੈਮੋ ਕਰਕੇ ਦੇਖਦੇ ਹਾਂ। ਇਹਦੀ ਡੈਮੋ, ਜਿਹੜੇ ਆਮ ਜਰਮਜ ਨੇ ਅਸੀਂ ਉਹਨਾਂ ਨੂੰ ਨੰਗੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ, ਪਰ ਜੇ ਅਸੀਂ ਗੂਗਲ 'ਤੇ ਸਰਚ ਮਾਰੀਏ, ਇੱਕ ਉਜਾਲਾ ਦੇ ਵਿੱਚ ਗ੍ਰਾਮ ਪੋਜ਼ੀਟਿਵ ਜਰਮ ਪਾਇਆ ਜਾਂਦਾ ਜਿਹੜਾ ਨੀਲੇ ਰੰਗ ਦਾ ਹੁੰਦਾ, ਇਹਨੂੰ ਅਸੀਂ ਨੰਗੀਆਂ ਅੱਖਾਂ ਨਾਲ ਦੇਖ ਸਕਦੇ ਹਾਂ। ਹੁਣ ਆਪਾਂ ਇਹਦੀ ਡੈਮੋ ਕਰਾਂਗੇ ਜੀ। ਇਹ ਆਪਾਂ ਰਲਾ ਲਿਆ। ਇਹਦੀ TV 'ਤੇ ਮਸ਼ਹੂਰੀ ਆਉਂਦੀ ਆ ਵੀ ਇੱਕ ਢੱਕਣ ਪੂਰੀ ਬਾਲਟੀ 'ਚ ਪਾਓ, ਘਰ ਦੇ ਸਾਰੇ ਪੋਚੇ ਲੱਗ ਜਾਂਦੇ ਨੇ ਔਰ ਸਾਰੇ ਜਰਮਜ ਨੇ ਜਿਹੜੇ ਉਹ ਮਰ ਜਾਂਦੇ ਨੇ। ਪਰ ਇੱਕ ਆਪਾਂ ਛੋਟੀ ਜਿਹੀ ਡੱਬੀ 'ਚ ਪੌਣਾ ਢੱਕਣ ਪਾ ਰਹੇ ਹਾਂ,
ਹੈਲੋ,
ਦੇਖਦੇ ਹਾਂ ਵੀ ਇਹ ਮਾਰਦਾ ਜਰਮਜ ਨਾ ਨਹੀਂ ਮਾਰਦਾ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਕੋਲ ਹੈਗਾ ਜੀ ਮੋਦੀ ਕੇਅਰ ਦਾ ਸਟੈਰੀ ਕਲੀਨ ਇਹਦਾ ਨਾਮ ਆ।
ਹਾਂਜੀ ਸਰ।
ਇਹ ਵੀ ਪੋਚੇ ਲਾਉਣ ਦੇ ਕੰਮ ਆਉਂਦਾ।
ਬਾਹਰ ਸੀਗਾ ਜੀ, ਦੱਸੋ।
ਇਹਦਾ ਰੇਟ ਮਾਰਕੀਟ ਦੇ ਵਿੱਚ 88 ਰੁਪਏ ਆ ਜੀ, ਇਹਦਾ ਰੇਟ ਹੈਗਾ 95 ਰੁਪਏ।
ਮੈਂ ਸਮਝ ਗਿਆ ਸਰ, ਸਤਿ ਸ਼੍ਰੀ ਅਕਾਲ।
ਪਰ ਇਹ ਇੱਕ ਬੋਤਲ ਖਤਮ ਹੋਊ, ਇਹ ਚਾਰ ਹੋਣਗੀਆਂ। ਇਹ ਆਪਾਂ ਉਦੋਂ ਚੌਥਾ ਹਿੱਸਾ ਪਾਇਆ, ਇਹ ਦੂਸਰੀ ਆਪਾਂ ਡੱਬੀ 'ਚ ਪਾ ਦਿੰਦੇ ਹਾਂ। ਹੁਣ ਇਹਦਾ ਫਰਕ ਤੁਸੀਂ ਖੁਦ ਦੇਖੋ ਜੀ ਵੀ ਜਰਮਜ ਕਿਹੜੇ ਮਾਰਦਾ, ਕਿਹੜਾ ਨਹੀਂ ਮਾਰਦਾ। ਇਹਨੇ ਬਿਲਕੁਲ ਜਰਮ ਮਾਰਤੇ। ਕਈ ਵਾਰ ਸਾਡੇ ਦਿਮਾਗ 'ਚ ਆਉਂਦਾ ਵੀ ਇਹਨੇ ਨੀਲਾ ਰੰਗ ਕੱਟਤਾ, ਹੋ ਸਕਦਾ ਜਰਮ ਮਾਰੇ ਨੇ ਜਾਂ ਨਹੀਂ ਮਾਰੇ, ਆਪਾਂ ਉਹ ਵੀ ਦੇਖ ਲੈਂਦੇ ਹਾਂ। ਇਹਦੇ ਵਾਲੇ ਵੀ ਜਰਮ 'ਚ ਕਿੱਲ ਕਰਤੇ, ਲੇਕਿਨ ਜਿਹੜਾ ਇਹਦਾ ਰੰਗ ਆ ਉਹ ਰੰਗ ਨਹੀਂ ਕੱਟਿਆ, ਸਿਰਫ ਜਰਮ ਮਾਰੇ ਨੇ। ਬਾਕੀ ਪ੍ਰੋਡਕਟ ਆਪਣੇ ਸਟੋਰ ਤੋਂ ਮਿਲਣਗੇ ਸਾਰੇ।
ਸਟੋਰ ਕਿੱਥੇ ਇਹਦੇ?
ਹਰ ਸ਼ਹਿਰ ਦੇ ਵਿੱਚ ਇਹਦਾ ਸਟੋਰ ਹੈ ਜੀ। ਉਹ ਹੈਗਾ ਜੀ ਮੋਦੀ ਕੇਅਰ। ਹਾਂਜੀ।